ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਖੀ ਬਸਕ ਮਸਕੀਨੀਆਂ ਆਪ ਨਿਵਾਰ ਤਲੇ। ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ। ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਜਿਥੇ ਨੀਚ ਸਮਾਲਿਅਨ ਤਿਥ ਨਦਰ ਤੇਰੀ ਬਖਸ਼ੀਸ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਕਰ ਰਹੇ ਹੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਮੂਹ ਸੰਗਤਾਂ ਨੇ ਹੀ ਉੱਨਵੀਂ ਅਸ਼ਟਪਦੀ ਦੀ ਚੌਥੀ ਪੌੜੀ ਸਰਵਣ ਕੀਤੀ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਜ ਉੱਨਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਵਿੱਚ ਕੀ ਫਰਮਾਨ ਕਰ ਰਹੇ ਨੇ, ਕੀ ਸਮਝਾ ਰਹੇ ਨੇ, ਆਓ ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੰਗ ਨਾ ਚਾਲਸ ਤੇਰੇ ਧਨਾ, ਤੂੰ ਕਿਆ ਲਪਟਾਵਹਿ ਮੂਰਖ ਮਨਾ। ਸੰਗ ਨਾ ਚਾਲਸ ਤੇਰੇ ਧਨਾ।
ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਸੰਗ ਨਾ ਚਾਲਸ ਤੇਰੇ ਧਨਾ। ਸਤਿਗੁਰੂ ਫਰਮਾਉਂਦੇ ਨੇ, ਇਸ ਦੁਨਿਆਵੀ ਧਨਾਂ ਦੌਲਤਾਂ ਦੇ ਤੇਰੇ ਸੰਗ ਕੋਈ ਵੀ ਨਹੀਂ ਚੱਲਣ ਵਾਲਾ। ਜਿਹੜੇ ਧਨ ਤੂੰ ਕਮਾ ਰਿਹਾ ਨਾ, ਰਾਤ ਦਿਨ ਭਾਵੇਂ ਨੀਂਦ ਨਾ ਆਵੇ। ਇਸੇ ਤਰ੍ਹਾਂ ਸਤਿਗੁਰੂ ਫਰਮਾਉਂਦੇ ਨੇ ਕਿ ਬੰਦੇ ਨੂੰ ਪੈਸੇ ਕਰਕੇ ਇੱਕ ਲੱਤ ਤੇ ਵੀ ਖਿਲਾਰ ਦਿੱਤਾ ਜਾਵੇ ਨਾ, ਉਹ ਖਲੋਣ ਲਈ ਤਿਆਰ ਹੋ ਜਾਂਦਾ, ਰਾਜੀ ਹੋ ਜਾਂਦਾ ਕਿ ਮੈਨੂੰ ਪੈਸੇ ਮਿਲਦੇ। ਇਸੇ ਤਰ੍ਹਾਂ ਓਵਰ ਟਾਈਮ ਲਾਉਂਦਾ, ਜਿੱਥੇ ਅੱਠ ਘੰਟੇ ਡਿਊਟੀ ਆ, ਪੈਸੇ ਹੋਰ ਵੱਧ ਕਮਾਉਣ ਕਰਕੇ ਚਾਰ ਘੰਟੇ ਲਾਉਂਦਾ ਹੈ। ਇਹ ਕਿਉਂ ਲਾਉਂਦਾ? ਦੁਨਿਆਵੀ ਪਦਾਰਥਾਂ ਦੇ ਮੋਹ ਕਰਕੇ ਲਾਉਣਾ ਕਰਦਾ ਹੈ। ਤੇ ਸਤਿਗੁਰੂ ਫਰਮਾਉਂਦੇ ਨੇ, ਸੰਗ ਨਾ ਚਾਲਸ ਤੇਰੇ ਧਨਾ, ਵੀ ਇਹ ਤੇਰੇ ਸੰਗ ਨਹੀਂ ਚਲੇਗਾ ਜਿਹੜੇ ਧਨ ਨੂੰ ਤੂੰ ਇੰਨੇ ਜ਼ੋਰਾਂ ਦੇ ਨਾਲ, ਇੰਨੇ ਮੋਹ ਵਸ ਹੋ ਕੇ ਕਮਾਉਣਾ ਕਰ ਰਿਹਾ ਹੈ।
ਤੂੰ ਕਿਆ ਲਪਟਾਵਹਿ ਮੂਰਖ ਮਨਾ।
ਤੇ ਮਹਾਰਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਸਮਝਾਉਂਦੇ ਹਨ, ਹੇ ਬੇਸਮਝ ਮੂਰਖ, ਇਹ ਜੀਵ ਕਿਉਂ ਸ਼ਾਸਤਰ ਗਿਆਨ ਤੋਂ ਹੀਣੇ ਮਨਾ, ਤੂੰ ਕਿਉਂ ਵਸ ਵਾਸਤੇ ਇਸ ਮਾਇਆ ਦੇ ਨਾਲ ਲਪਟਾਵੇ ਵੀ ਲੰਪਟ ਹੋਇਆ, ਕਿਉਂ ਚੰਬੜਿਆ ਪਿਆ ਹੈ ਇਸ ਮਾਇਆ ਦੇ ਨਾਲ।
ਸੁਤ ਮੀਤ ਕੁਟੰਬ ਅਰ ਬਨਤਾ।
ਸੁਤ ਦਾ ਅਰਥ ਹੈ ਪੁੱਤਰ, ਮੀਤ ਮਿੱਤਰ, ਰਿਸ਼ਤੇਦਾਰ, ਕੁਟੰਬ। ਕੁਟੰਬ ਦਾ ਅਰਥ ਹੈ ਵੀ ਇਸਤਰੀ ਤੋਂ ਵਧਿਆ ਪਰਿਵਾਰ ਸੰਬੰਧੀ, ਜਿਹੜੇ ਕੁਟੰਬ ਭਾਵ ਹੀ ਪਰਿਵਾਰ, ਬੱਚੇ, ਗਾਂਹ ਅੱਗੇ ਪੋਤਰੇ ਬਣੇ ਤਾਂ ਇਸਤਰੀ। ਮਹਾਰਾਜ ਕਹਿੰਦੇ ਨੇ ਇਹ ਪੁੱਤਰ, ਇਸਤਰੀ, ਰਿਸ਼ਤੇਦਾਰ, ਸਾਕ ਸੰਬੰਧੀ
ਇਨ ਤੇ ਕਹਾ ਤੁਮ ਕਵਨ ਸਨਾਥਾ।
ਇਹਨਾਂ ਤੋਂ ਕਹੋ, ਮਹਾਰਾਜ ਕਹਿੰਦੇ ਨੇ ਇਨ ਤੇ ਕਹੋ ਤੁਮ ਕਵਨ ਸਨਾਥਾ, ਤੇ ਇਹਨਾਂ ਦੇ ਮੋਹ ਤੋਂ ਕਹੋ, ਦੱਸੋ ਕਵਨ ਵੀ ਕੌਣ ਤੁਮ ਤੇਰੀ ਸਨਾਥਾ ਵੀ ਰੱਖਿਆ ਕਰਨ ਵਾਲਾ ਹੈ। ਇਹਨਾਂ ਦੇ ਮੋਹ ਕਰਕੇ ਤੂੰ ਦੱਸੋ ਕੌਣ ਮੁਕਤ ਹੋਇਆ ਹੈ, ਭਾਵ ਕਿ ਸਫਲਤਾ ਨਹੀਂ ਕਿਸੇ ਨੇ ਵੀ ਪਾਈ। ਇਸੇ ਤਰ੍ਹਾਂ ਸਾਖੀ ਆਉਂਦੀ ਆ, ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਿੱਖ ਸੀ ਭਾਈ ਮਾਧੋ ਜੀ। ਭਾਈ ਮਾਧੋ ਜੀ ਸਿੱਖ ਆ ਤੇ ਉਹਨਾਂ ਨੂੰ ਕਸ਼ਮੀਰ ਦਾ ਇਲਾਕਾ ਦਿੱਤਾ ਸੀ ਸਤਿਗੁਰਾਂ ਨੇ ਸਿੱਖੀ ਪ੍ਰਚਾਰ ਕਰਨ ਵਾਸਤੇ। ਇੱਕ ਸ਼ਾਹੂਕਾਰ ਦੇ ਵੀ ਤਿੰਨ ਚਾਰ ਲੜਕੇ ਸਨ। ਇੱਕ ਉਹਨਾਂ ਦਾ ਜਿਹੜਾ ਲੜਕਾ ਸੀ ਉਹ ਕੰਮ ਕਾਰ ਨਹੀਂ ਸੀ ਕਰਿਆ ਕਰਦਾ, ਪਰ ਇੱਕ ਉਹਦੇ ਵਿੱਚ ਗੁਣ ਸੀ ਕਿ ਉਸ ਭਾਈ ਮਾਧੋ ਦਾਸ ਜੀ ਦੀ ਸੰਗਤ ਕਰਿਆ ਕਰਦਾ ਸੀ, ਕਿਉਂਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਸਿੱਖ ਸੀ, ਬੜੀ ਬੰਦਗੀ ਵਾਲਾ ਸੀ, ਤੇ ਉਹਦੇ ਸਿੱਖੀ ਪ੍ਰਚਾਰ ਕਰਕੇ ਕਾਰਨ ਸੰਗਤਾਂ ਬਹੁਤ ਉਹਦਾ ਸਤਿਕਾਰ ਕਰਦੀਆਂ ਸੀ। ਰਾਤ ਦਾ ਦੀਵਾਨ ਲੱਗਣਾ, ਸੰਗਤਾਂ ਨੇ ਕਥਾ ਵਿਚਾਰ ਸਰਵਣ ਕਰਨੀ, ਸਤਿਗੁਰਾਂ ਦੀ ਬਾਣੀ ਦੀ ਨਿਹਾਲ ਹੋ ਕੇ ਉਹਨਾਂ ਨੇ ਆਪਣੇ ਘਰੋਂ ਘਰੀ ਜਾਣਾ। ਇਸੇ ਤਰ੍ਹਾਂ ਉਹ ਜਿਹੜਾ ਸ਼ਾਹੂਕਾਰ ਦਾ ਤੀਸਰਾ ਬੱਚਾ ਸੀ ਨਾ, ਉਹ ਵੀ ਸੰਤਾਂ ਦੀ ਇੱਥੇ ਸੰਗਤ ਕਰਨ ਆਇਆ ਕਰਦਾ ਸੀ। ਉਹ ਸੰਗਤ ਕਰਨ ਆਇਆ ਕਰਦਾ ਆ, ਰੋਜ਼ ਤਰ੍ਹਾਂ ਰੋਜ਼ ਦੀ ਤਰ੍ਹਾਂ ਸੰਗਤ ਕਰਦਾ ਆ। ਇੱਕ ਦਿਨ ਨਾ ਉੱਥੇ ਰਾਜ ਦੇ ਵਿੱਚ, ਕਸ਼ਮੀਰ ਦੇ ਵਿੱਚ ਇੰਨੀ ਵੱਡੀ ਚੋਰੀ ਹੋਈ ਆ ਕਿ ਉਸ ਸ਼ਾਹੂਕਾਰ ਨੇ, ਉੱਥੋਂ ਦੇ ਰਾਜੇ ਨੇ ਇਹ ਐਲਾਨ ਕਰ ਦਿੱਤਾ ਆ ਕਿ ਜਿਹੜਾ ਵੀ ਦਸ ਵਜੇ ਤੋਂ ਬਾਅਦ ਇਸ ਗਲੀ ਮੁਹੱਲੇ ਦੇ ਵਿੱਚ, ਬਾਜ਼ਾਰ ਦੇ ਵਿੱਚ ਕੋਈ ਦਿਖਾਈ ਜਾਵੇਗਾ ਤਾਂ ਉਸ ਨੂੰ ਸੂਲੀ ਤੇ ਟੰਗ ਦਿੱਤਾ ਜਾਵੇਗਾ, ਭਾਵ ਕਿ ਉਹਨੂੰ ਮਾਰ ਹੀ ਦਿੱਤਾ ਜਾਵੇਗਾ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੇ ਰਾਜ ਦੇ ਵਿੱਚ ਕੋਈ ਐਸੀ ਵੱਡੀ ਚੋਰੀ ਹੋਈ ਆ ਤੇ ਅੱਗੇ ਹੋਰ ਬਦਨਾਮੀ ਹੋਵੇ। ਉਹਨੇ ਇੰਨੇ ਪੱਕੇ ਸਖਤ ਰੂਲ ਪੈਦਾ ਕਰ ਦਿੱਤੇ। ਇਸੇ ਤਰ੍ਹਾਂ ਹੁਣ ਸੰਤ ਮਹਾਂਪੁਰਖ ਤੇ ਰਾਤ ਦੀ ਕਥਾ ਕਰਦੇ ਸਨ ਤੇ ਰੋਜ਼ ਸੰਗਤਾਂ ਨੇ ਬੇਨਤੀ ਕੀਤੀ, ਮਹਾਂਪੁਰਖੋ ਕਥਾ ਦੀ ਸਮਾਪਤੀ ਤੁਸੀਂ ਸਮੇਂ ਸਿਰ ਕਰ ਦਿਆ ਕਰੋ, ਕਿਉਂਕਿ ਇਹ ਉਹ ਜਿਹੜਾ ਸ਼ਾਹੂਕਾਰ ਆ, ਰਾਜੇ ਵੱਲੋਂ ਇਹ ਹੁਕਮ ਹੋਇਆ ਹੈ। ਸੰਤਾਂ ਮਹਾਂਪੁਰਸ਼ਾਂ ਨੇ ਸੰਗਤਾਂ ਦੀ ਬੇਨਤੀ ਨੂੰ ਸਵੀਕਾਰ ਕੀਤਾ ਆ। ਸਮੇਂ ਸਿਰ ਕਥਾ ਦੀ ਸਮਾਪਤੀ ਹੋਣ ਲੱਗ ਪਈ। ਇੱਕ ਦਿਨ ਐਸਾ ਆਇਆ, ਸੰਤਾਂ ਦੀ ਸੁਰਤੀ ਜੁੜ ਗਈ ਆ। ਉਹ ਸੁਰਤੀ ਐਸੀ ਜੁੜੀ ਆ ਕਿ ਸੰਤਾਂ ਮਹਾਂਪੁਰਸ਼ਾਂ ਦੀ ਕਥਾ ਕਰਦੇ ਗਏ, ਕਥਾ ਕਰੀ ਜਾਣ। ਉਹ ਦਸ ਵੱਜਣ ਚ ਦੋ ਮਿੰਟ ਰਹਿ ਗਏ, ਇੱਕ ਮਿੰਟ ਰਹਿ ਗਿਆ, ਭਾਵ ਕਿ ਤੀਹ ਸਕਿੰਟ ਰਹਿ ਗਏ, ਸੰਗਤਾਂ ਉੱਠ ਕੇ ਖਲੋ ਗਈਆਂ ਕਿ ਸੰਤ ਮਹਾਂਪੁਰਸ਼ਾਂ ਨੇ ਕਥਾ ਨਹੀਂ ਸਮਾਪਤੀ ਕੀਤੀ। ਜੇ ਸਾਰੀਆਂ ਸੰਗਤਾਂ ਉੱਥੋਂ ਚਲੇ ਗਈਆਂ ਤੇ ਸਾਰਿਆਂ ਨੂੰ ਆਪਣੀ ਮੌਤ ਦਾ ਡਰ ਸੀ ਵੀ ਦਸ ਵੱਜ ਗਏ ਆ ਤੇ ਬਾਅਦ ਵਿੱਚ ਸ਼ਾਹੂਕਾਰ ਨੇ ਜਿਹੜਾ ਹੁਕਮ ਕੀਤਾ ਆਪਣੇ ਸਿਪਾਹੀਆਂ ਨੂੰ, ਆਪਣੀਆਂ ਫੌਜਾਂ ਨਾਲ, ਉਹਨਾਂ ਨੇ ਗਾਟੇ ਲਾਹ ਦੇਣੇ, ਉਹਨਾਂ ਨੇ ਸਾਡੀਆਂ ਧੌਣਾਂ ਲਾਹ ਦੇਣੀਆਂ, ਸਾਰੀਆਂ ਸੰਗਤਾਂ ਉੱਠ ਕੇ ਚਲੇ ਗਈਆਂ। ਪਰ ਜਿਹੜਾ ਇਹ ਸ਼ਾਹੂਕਾਰ ਦਾ ਬੇਟਾ ਸੀ ਨਾ, ਇਹ ਤੇ ਰਾਜਾ ਸੀ ਜਿਹਨੇ ਹੁਕਮ ਕੀਤਾ ਸੀ, ਉਹ ਸ਼ਾਹੂਕਾਰ ਦਾ ਬੇਟਾ ਸੀ। ਸ਼ਾਹੂਕਾਰ ਦਾ ਜਿਹੜਾ ਬੇਟਾ ਸੀ ਉਹ ਉੱਥੇ ਟਿਕਿਆ ਰਿਹਾ। ਉਹ ਵੀ ਸੰਗਤ ਸੰਗ ਦੀ ਘੜੀ, ਸਤ ਸੰਗ ਦੀਆਂ ਘੜੀਆਂ ਪ੍ਰਾਪਤ ਕਰਦਾ ਰਿਹਾ, ਸੰਤਾਂ ਮਹਾਂਪੁਰਸ਼ਾਂ ਦੀ ਕਥਾ ਵਿਚਾਰ ਸਰਵਣ ਕਰਦਾ ਰਿਹਾ। ਤੇ ਮਹਾਰਾਜ ਸੰਤਾਂ ਮਹਾਂਪੁਰਖਾਂ ਦੀ ਭਾਈ ਮਾਧੋ ਦਾਸ ਦੀ ਅੱਖ ਖੁੱਲੀ ਕਿਤੇ ਰਾਤ ਦੇ ਗਿਆਰਾਂ ਬਾਰਾਂ ਵਜੇ ਕਥਾ ਦੀ ਸਮਾਪਤੀ ਕੀਤੀ। ਵੀ ਐਸਾ ਰਸ ਬਣਿਆ ਉਹਨਾਂ ਨੂੰ ਕਥਾ ਦੇ ਵਿੱਚ ਵੀ ਉਹ ਕਰੀ ਗਾਣ ਹਟੇ ਨਾ।
ਹੁਣ ਐਸੀ ਕਥਾ ਸਰਵਣ ਕੀਤੀ ਆ ਤੇ ਜਦੋਂ ਸੰਤਾਂ ਨੇ ਅੱਖਾਂ ਖੋਲ੍ਹੀਆਂ, ਸਮਾਪਤੀ ਕੀਤੀ, ਤਾਂ ਉਹਨਾਂ ਦੇਖਿਆ ਕਿ ਸਮਾਂ ਬਹੁਤ ਹੋ ਚੁੱਕਾ ਤੇ ਇਹ ਸਾਰੀਆਂ ਸੰਗਤਾਂ ਦੇ ਦੀਵਾਨ ਦੇ ਵਿੱਚ ਹੈ ਨਹੀਂ ਸਨ, ਪਰ ਉਹ ਇੱਕ ਜੀਵ ਜਿਹੜਾ ਸ਼ਾਹੂਕਾਰ ਦਾ ਪੁੱਤਰ ਸੀ ਉਹ ਸੀ। ਹੁਣ ਜਦੋਂ ਸ਼ਾਹੂਕਾਰ ਦੇ ਪੁੱਤਰ ਵੱਲ ਵੇਖਿਆ ਕਿ ਸੰਤਾਂ ਨੇ ਕਿਹਾ ਕਿ ਸਮਾਂ ਬਹੁਤ ਹੋ ਚੁੱਕਾ ਵੀ ਸਾਡਾ ਤੇ ਪਤਾ ਨਹੀਂ ਲੱਗਾ ਵੀ ਮਨ ਬਿਰਤੀ ਕਰਕੇ ਕਥਾ ਦੇ ਰਸ ਆਉਣ ਕਰਕੇ ਸਮਾਂ ਜ਼ਿਆਦਾ ਗਿਆ, ਤੈਨੂੰ ਜਾ ਚਲੇ ਜਾਣਾ ਚਾਹੀਦਾ ਸੀ। ਉਹਨਾਂ ਨੇ ਹੱਥ ਜੋੜ ਕੇ ਕਿਹਾ ਕਿ ਮਹਾਂਪੁਰਖੋ, ਮਹਾਰਾਜ ਦੀ ਇੰਨੀ ਕਿਰਪਾ ਹੋਈ ਕਿ ਮੈਨੂੰ ਵੀ ਸ਼ਬਦ ਦਾ ਇੰਨਾ ਆਨੰਦ ਹੋਇਆ, ਸਮੇਂ ਦਾ ਕੁਝ ਪਤਾ ਹੀ ਨਹੀਂ ਚੱਲਿਆ। ਪਰ ਸੰਤਾਂ ਨੂੰ ਨਮਸਕਾਰ ਕਰਕੇ ਉਹ ਚਲਾ ਗਿਆ ਤੇ ਮਹਾਂਪੁਰਖਾਂ ਨੇ ਉਹਨੂੰ ਆਸ਼ੀਰਵਾਦ ਦਿੱਤਾ ਕਿ ਹੁਣ ਤੇਰਾ ਤੇ ਰਾਖਾ ਜਿਹੜੇ ਗੁਰੂ ਦੀ ਸ਼ਬਦ ਦੀ ਤੂੰ ਕਥਾ ਸਰਵਣ ਕੀਤੀ ਆ, ਉਹ ਗੁਰੂ ਹੀ ਤੈਨੂੰ ਬਚਾਉਣਾ ਕਰੇਗਾ। ਰਸਤੇ 'ਚ ਗਿਆ, ਸਿਪਾਹੀਆਂ ਨੇ ਪਕੜ ਲਿਆ। ਉਹਨਾਂ ਨੇ ਰਾਜੇ ਦੇ ਪੇਸ਼ ਕੀਤਾ। ਰਾਜੇ ਨੇ ਹੁਕਮ ਕੀਤਾ ਕਿ ਇਹਦੇ ਸਾਕ ਸੰਬੰਧੀ ਬੁਲਾਏ ਜਾਣ। ਪਰ ਇਹਦੇ ਸਾਕ ਸੰਬੰਧੀ, ਕਿਉਂਕਿ ਇੱਥੇ ਸਤਿਗੁਰਾਂ ਨੇ ਕਿਹਾ ਆ, ਸੰਗ ਨਾ ਚਾਲਸ ਤੇਰੇ ਧਨਾ ਵੀ ਸੁੱਤ ਮੀਤ ਕੁਟੰਬ ਅਰ ਬਿਨਤਾ। ਤੇਰੇ ਜਿਹੜੇ ਨੇ ਪੁੱਤਰ ਆ, ਭਤੀਜੇ ਨੇ, ਤੇਰੇ ਜਿਹੜੇ ਕੁਟੰਬ ਭਾਵ ਕਿ ਰਿਸ਼ਤੇਦਾਰ ਆ, ਅੱਗੇ ਜਿਹੜਾ ਪਰਿਵਾਰ ਵਧਿਆ ਹੋਇਆ ਆ, ਤੇਰੀ ਇਸਤਰੀ, ਕਿਸੇ ਨੇ ਵੀ ਕਹਿੰਦੇ ਸੰਗ ਨਹੀਂ ਜਾਣਾ। ਹੁਣ ਜਦੋਂ ਪਰਿਵਾਰ ਨੂੰ ਬੁਲਾਇਆ ਗਿਆ ਨਾ, ਰਾਜੇ ਨੇ ਕਿਹਾ ਪਰਿਵਾਰ ਨੂੰ ਬੁਲਾਇਆ ਜਾਵੇ, ਸਾਕ ਸੰਬੰਧੀ ਮਾਤਾ ਪਿਤਾ ਇਹ ਮੁੱਕਰ ਗਏ, ਕਹਿੰਦੇ ਕਿ ਪਤਾ ਕੰਮ ਕਾਰ ਤੇ ਅੱਗੇ ਵੀ ਨਹੀਂ ਸੀ ਕਰਦਾ, ਆਖੇ ਤੇ ਲੱਗਿਆ ਨਹੀਂ ਸੀ ਕਰਦਾ, ਸੰਤਾਂ ਦੇ ਲੜ ਲੱਗਾ ਸੀ, ਨਾ ਕੰਮਾਂ 'ਚ ਕੋਈ ਕੰਮ। ਫਿਰ ਇਸੇ ਤਰ੍ਹਾਂ ਉਹਨਾਂ ਨੇ ਕਿਹਾ ਕਿ ਇਹਦੀ ਹਾਮੀ ਕੀ ਭਰਨੀ, ਉਹਨਾਂ ਕਿਹਾ ਮੁੱਕਰ ਗਏ, ਕਹਿੰਦੇ ਅਸੀਂ ਇਹਦੇ ਮਾਤਾ ਪਿਤਾ ਨਹੀਂ। ਉਹਦੇ ਚਾਚੇ ਭਤੀਜਿਆਂ ਨੂੰ ਬੁਲਾਇਆ ਗਿਆ, ਸਾਰੇ ਮੁੱਕਰ ਗਏ, ਰਿਸ਼ਤੇਦਾਰਾਂ ਨੂੰ ਬੁਲਾਇਆ ਗਿਆ, ਕੋਈ ਨਹੀਂ ਉਹਦੀ ਹਾਮੀ ਭਰਿਆ ਕਿ ਇਹ ਸਾਡਾ ਪੁੱਤਰ ਆ। ਰਾਜੇ ਨੇ ਉਹਨੂੰ ਸੂਲੀ ਤੇ ਟੰਗਣ ਦਾ ਹੁਕਮ ਦੇ ਦਿੱਤਾ। ਕਹਿੰਦੇ ਕਿ ਆਖਰੀ ਇੱਛਾ ਵੀ ਤੇਰਾ ਹੋਰ ਵੀ ਕੋਈ ਜੇ ਮਿੱਤਰ ਹੈਗਾ ਤੇ ਉਸ ਨੂੰ ਬੁਲਾ ਸਕਦਾ। ਉਹਨੇ ਕਿਹਾ ਕਿ ਭਾਈ ਮਾਧੋ ਦਾਸ ਜੀ ਦਾ ਨਾਮ ਲਿਆ ਕਿ ਮੈਂ ਸੰਤਾਂ ਮਹਾਂਪੁਰਖਾਂ ਦੀ ਸੰਗਤ ਕਰਦਾ ਰਿਹਾ ਹਾਂ, ਉਹਨਾਂ ਨੂੰ ਇੱਕ ਵਾਰੀ ਬੁਲਾ ਲਿਆ ਜਾਵੇ। ਜਦੋਂ ਆਏ ਨਹੀਂ ਤਾਂ ਮਹਾਂਪੁਰਖਾਂ ਨੇ ਕਿਹਾ ਕਿ ਵੀ ਰਾਜੇ ਅਸਲ ਦੇ ਵਿੱਚ ਇਹਦੀ ਗਲਤੀ ਨਹੀਂ, ਗਲਤੀ ਸਾਡੀ ਆ ਕਿ ਸਾਡੇ ਕੋਲ ਉਸ ਕਥਾ ਦੀ ਸਮਾਪਤੀ ਸਮੇਂ ਸਿਰ ਨਹੀਂ ਹੋਈ, ਇਸ ਕਰਕੇ ਲੇਟ ਹੋਇਆ। ਕਹਿੰਦੇ ਕਿ ਤੁਸੀਂ, ਰਾਜੇ ਨੇ ਕਿਹਾ ਕਿ ਸੰਤਾਂ ਨੂੰ ਵੀ ਤੁਹਾਨੂੰ ਪਤਾ ਕਿ ਮੈਂ ਤੁਹਾਨੂੰ ਸਜ਼ਾ ਨਹੀਂ ਦੇ ਸਕਦਾ ਤੇ ਤੁਸੀਂ ਇਹਨੂੰ ਬਚਾਉਣ ਦਾ ਨਵਾਂ ਢੰਗ ਸੋਚਿਆ ਹੈ ਕਿ ਮੈਂ ਕਥਾ ਲੇਟ ਕੀਤੀ ਆ, ਵੀ ਬਹਾਨੇ ਨਾ ਬਣਾਓ, ਇਸ ਨੂੰ ਸਜ਼ਾ ਮਿਲੇਗੀ। ਸੰਤਾਂ ਮਹਾਂਪੁਰਖਾਂ ਨੇ ਕਿਹਾ ਕਿ ਤੂੰ ਆਪਣੀ ਸਜ਼ਾ ਦੇ, ਮੈਂ ਇਹਨੂੰ ਕੀ ਬਚਾਉਣਾ ਆ, ਜਿਹੜੇ ਗੁਰੂ ਦੇ ਸ਼ਬਦ ਦੀ ਇਹਨੇ ਕਥਾ ਵਿਚਾਰ ਸਰਵਣ ਕੀਤੀ ਆ ਉਹ ਗੁਰੂ ਹੀ ਇਸ ਨੂੰ ਬਚਾਉਣਾ ਕਰੇਗਾ। ਹੁਣ ਜਿਹੜਾ ਰਾਜਾ ਸੀ ਉਹਨੇ ਸੂਲੀ ਤੇ ਟੰਗਣ ਦਾ ਹੁਕਮ ਦੇ ਦਿੱਤਾ। ਇੱਕ ਸੂਲੀ ਤੇ ਇਸ ਤਰ੍ਹਾਂ ਟੰਗਿਆ ਜਾਂਦਾ ਸੀ ਕਿ ਦਰਖਤ ਹੁੰਦਾ ਸੀ, ਉਹ ਐਸਾ ਦਰਖਤ ਹੁੰਦਾ ਆ ਕਿ ਮੱਸਿਆ ਵਾਲੇ ਦਿਨ ਇੱਕ ਫੁੱਟ ਵੱਧ ਜਾਂਦਾ, ਜੇ ਛਾਤੀ ਵੱਲ ਨੂੰ ਲਾ ਕੇ ਬੰਨ੍ਹ ਦਿੱਤਾ ਜਾਵੇ ਤਾਂ ਉਹਨੇ ਛਾਤੀ ਪਾੜ ਦੇਣੀ ਆ। ਫਿਰ ਇਸੇ ਤਰ੍ਹਾਂ ਜਦੋਂ ਬੰਨ੍ਹਿਆ ਗਿਆ ਉਹਨੂੰ, ਤਾਂ ਉਹ ਦਰਖਤ ਨੇ ਜਦੋਂ ਵਧਣਾ ਸੀ ਉਹਦੇ ਵਿੱਚੋਂ ਬੂਟੀਆਂ ਪੁੰਗਰ ਆਈਆਂ।
ਫਿਰ ਉਹਨੂੰ ਸੀਖਾਂ ਦੇ ਨਾਲ ਜਦੋਂ ਉਹਦੇ ਉੱਤੇ ਖੁਭਾਉਣ ਲੱਗੇ ਤੇ ਉਹ ਸੀਖਾਂ ਪਿਘਲ ਗਈਆਂ। ਭਾਵ ਕਿ ਫਿਰ ਉਹਨਾਂ ਨੇ ਦੇਖਿਆ ਕਿ ਤੂੰ ਕਿਹੜੇ ਗੁਰੂ ਦਾ ਸ਼ਬਦ ਦੀ ਕਥਾ ਸੁਣਦਾ ਰਿਹਾ, ਕਿਹੜੇ ਗੁਰੂ ਨੂੰ ਮੰਨਦਾ ਆ ਕਿ ਲੋਹੇ ਦੀਆਂ ਸੀਖਾਂ ਪਿਘਲ ਗਈਆਂ ਆ, ਤੈਨੂੰ ਸਜ਼ਾ ਦੇ ਰਹੇ ਆ ਤੇ ਜਿਹੜਾ ਦਰਖਤ ਆ ਉਹਦੇ ਵਿੱਚੋਂ ਹਰੀਆਂ ਪੱਤੀਆਂ ਨਿਕਲ ਆਈਆਂ, ਤੂੰ ਕਿਹੜੇ ਗੁਰੂ ਦਾ? ਜਿਹੜਾ ਰਾਜਾ ਸੀ ਉਹ ਢਹਿ ਕੇ ਚਰਨਾਂ ਦੇ ਪੈ ਗਿਆ। ਤੇ ਸੰਤਾਂ ਮਹਾਂਪੁਰਖਾਂ ਨਾਲ ਫਿਰ ਬੁਲਾਇਆ ਗਿਆ ਕਿ ਉਸ ਜਿਹੜਾ ਸ਼ਾਹੂਕਾਰ ਦਾ ਪੁੱਤਰ ਸੀ ਉਹਨੇ ਦੱਸਿਆ ਕਿ ਮੈਂ ਤੇ ਸੰਤਾਂ ਦੀ ਸੰਗਤ ਕਰਦਾ ਰਿਹਾ ਤੇ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਸ਼ਬਦ ਦੀ ਮੈਂ ਕਥਾ ਵਿਚਾਰ ਸਰਵਣ ਕਰਦਾ ਰਿਹਾ। ਜਦੋਂ ਸੰਤ ਮਹਾਂਪੁਰਖ ਆਏ ਤੇ ਉਹ ਰਾਜਾ ਵੀ ਕਹਿੰਦਾ ਕਿ ਮੈਂ ਮਿਲਣਾ ਚਾਹੁੰਦਾ ਗੁਰੂ ਸਾਹਿਬ ਨੂੰ। ਫਿਰ ਉਹ ਸ਼ਾਹੂਕਾਰ ਦੇ ਪੁੱਤਰ ਨੂੰ ਲੈ ਕੇ ਭਾਈ ਮਾਧੋ ਦਾਸ ਜੀ ਤੇ ਰਾਜੇ ਨੂੰ ਨਾਲ ਲੈ ਕੇ ਅੰਮ੍ਰਿਤਸਰ ਦੀ ਧਰਤੀ ਤੇ ਆਏ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਮਿਲਣ ਵਾਸਤੇ। ਤੇ ਮਹਾਰਾਜ ਨੇ ਇੱਥੇ ਫਿਰ ਭਾਈ ਮਾਧੋ ਦਾਸ ਦੇ ਪਰਥਾਏ ਇਹ ਸ਼ਬਦ ਉਚਾਰੇ ਸੀ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਫਿਰ ਇੰਨੀ ਸੋਭਾ ਹੋਈ ਉਸ ਪੁੱਤਰ ਦੀ ਤੇ ਉਹ ਉਹਦੀ ਬਹੁਤ ਸੋਭਾ ਹੋਈ ਆ। ਤੇ ਫਿਰ ਘਰ ਦੇ ਜਿਹੜੇ ਪਰਿਵਾਰ ਸੀ, ਜਿਹੜਾ ਕਹਿੰਦਾ ਸੀ ਸਾਡਾ ਪੁੱਤਰ ਨਹੀਂ, ਉਹ ਜਦੋਂ ਆਏ ਫਿਰ ਕਹਿੰਦੇ ਕਿ ਜਦੋਂ ਮੈਨੂੰ ਲੋੜ ਸੀ ਉਦੋਂ ਤੁਸੀਂ ਮੇਰੀ ਹਾਮੀ ਨਹੀਂ ਭਰੀ, ਹੁਣ ਮੇਰੀ ਸੋਭਾ ਹੋ ਰਹੀ ਆ ਤੇ ਹੁਣ ਤੇ ਤੁਸੀਂ ਮੇਰੇ ਕੁਝ ਨਹੀਂ ਲੱਗਦੇ, ਮੇਰਾ ਤੇ ਸਾਰਾ ਕੁਝ ਗੁਰੂ ਹੀ ਆ ਜਿਸ ਨੇ ਮੈਨੂੰ ਬਚਾਇਆ ਆ। ਇੱਥੇ ਵੀ ਸਤਿਗੁਰੂ ਇਹੀ ਫਰਮਾਉਂਦੇ ਨੇ, ਸੁੱਤ ਮੀਤ ਕੁਟੰਬਰ ਬਿਨਤਾ, ਪੁੱਤਰ ਮਿੱਤਰ ਰਿਸ਼ਤੇਦਾਰ, ਇਹ ਜਿਹੜੇ ਸਾਰੇ ਜਿਹੜੇ ਸਾਡੇ ਸਾਥੀ ਆ ਨਾ, ਮਹਾਰਾਜ ਕਹਿੰਦੇ ਇਹਨਾਂ ਦੇ ਵਿੱਚੋਂ ਇਨ ਤੇ ਕਹੋ ਤੁਮ ਕਵਨ ਸਨਾਥਾ, ਇਹਨਾਂ ਦੇ ਮੋਹ ਕਰਕੇ ਦੱਸੋ ਕੌਣ ਵੀ ਮੁਕਤ ਹੋਇਆ ਆ ਤੇ ਇਹਨਾਂ ਦੇ ਨਾਲੇ ਤੇਰਾ ਸਾਥ ਕੌਣ ਦੇਵੇਗਾ।
ਰਾਜ ਰੰਗ ਮਾਇਆ ਵਿਸਥਾਰ।
ਦੁਨੀਆ ਦੇ ਰਾਜ ਭਾਗ ਤੇ ਰੰਗ ਖੇਲ ਤਮਾਸ਼ੇ ਅਤੇ ਜੋ ਮਾਇਆ ਦੇ ਵਿਸਤਾਰ ਫੈਲਾਅ ਭਾਵ ਪਸਾਰਾ ਹੈ।
ਇਨ ਤੇ ਕਹੋ ਕਵਨ ਛੁਟਕਾਰ।
ਕਵਨ ਸਤਿਗੁਰ ਫਰਮਾਉਂਦੇ ਨੇ ਕਿ ਇਹ ਦੱਸੋ ਭਾਈ ਵੀ ਇਹ ਕਿਸ ਨੇ ਹੁਣ ਤੱਕ ਜੰਮਣ ਮਰਨ ਤੋਂ ਛੁਟਕਾਰਾ ਪਾਇਆ ਹੈ, ਭਾਵ ਕਿ ਕਿਸੇ ਨੇ ਵੀ ਛੁਟਕਾਰਾ ਨਹੀਂ ਪਾਇਆ।
ਆਸ ਹਸਤੀ ਰਥ ਅਸਵਾਰੀ।
ਘੋੜੇ ਹਾਥੀ ਰਥਾਂ ਦੀਆਂ ਸਵਾਰੀਆਂ।
ਝੂਠਾ ਡੰਫ ਝੂਠ ਪਾਸਾਰੀ।
ਮਹਾਰਾਜ ਕਹਿੰਦੇ ਸਾਰੇ ਝੂਠੇ ਹੀ ਆ, ਪਖੰਡ ਕਰਕੇ ਇਹ ਜੀਵ ਝੂਠੇ ਮਿੱਥਿਆ ਪਸਾਰੇ ਵੀ ਪਸਾਰੇ ਵਾਲੇ ਹੋ ਰਹੇ ਆ। ਇਹ ਝੂਠਿਆਂ ਦਿਖਾਵਿਆਂ ਕਰਕੇ ਘੋੜੇ ਰੱਖ ਲਏ, ਹਾਥੀ ਰੱਖ ਲਏ, ਅਸਵਾਰੀਆਂ ਸੋਹਣੀਆਂ ਸੋਹਣੀਆਂ ਪਾਲਕੀਆਂ ਵਿੱਚ, ਜਿਵੇਂ ਅੱਜ ਗੱਡੀਆਂ ਵੱਡੀ ਕਿਸੇ ਨੇ ਛੋਟੀ ਗੱਡੀ ਲਈ ਵੀ ਉਹ ਅਗਲਾ ਉਹਨੂੰ ਹਰਾਉਣ ਕਰਕੇ ਹੋਰ ਵੱਡੀ ਗੱਡੀ ਲੈ ਕੇ ਦਿੰਦਾ। ਮਹਾਰਾਜ ਕਹਿੰਦੇ ਇਹ ਵੱਡੇ ਵੱਡੇ ਘੋੜੇ ਰੱਖ ਲਓ, ਭਾਵੇਂ ਤੁਸੀਂ ਇਹ ਗੱ- ਇਹ ਘੋ- ਇਹ ਗੱਡੀਆਂ ਰੱਖ ਲਓ, ਭਾਵੇਂ ਫੋਰਚੂਨਰ ਲੈ ਲਓ, ਇਹ ਮਹਾਰਾਜ ਕਹਿੰਦੇ ਸਾਰੇ ਝੂਠੇ ਆ, ਪਖੰਡ ਆ, ਡਫ ਝੂਠ ਡਫ ਝੂਠ ਪਸਾਰੀ। ਇਹ ਤੇ ਮਹਾਰਾਜ ਕਹਿੰਦੇ ਦਿਖਾਵੇ ਦੇ ਕਾਰਨ ਇਹ ਤੁਸੀਂ ਇਸ ਮਾਇਆ ਮੋਹਣੀ ਦੇ ਵਿੱਚ ਪਰਚੇ ਹੋਏ ਪਏ ਹੋ।
ਜਿਨ ਦੀਏ ਤਿਸ ਬੁਝੈ ਨਾ ਬਿਗਾਨਾ।
ਤੇ ਜਿਸ ਵਾਹਿਗੁਰੂ ਨੇ ਫਿਰ ਦੇ ਵੀ ਦਿੱਤਾ, ਜੇ ਤੁਹਾਡੇ ਕੋਲ ਗੱਡੀਆਂ ਹੈਗੀਆਂ, ਘੋੜੇ ਹੈਗੇ ਆ, ਵਧੀਆ ਕੋਠੀ ਕਾਰ ਹੈਗੀ ਆ, ਜਿਹਨੇ ਦਿੱਤਾ ਆ, ਮਹਾਰਾਜ ਕਹਿੰਦੇ ਤਿਸ ਬੁਝੇ ਨਾ ਬੇਗਾਨਾ, ਵੀ ਜਿਹੜੇ ਵਾਹਿਗੁਰੂ ਨੇ ਤੈਨੂੰ ਪਦਾਰਥਾਂ ਮਨੁੱਖਾਂ ਸਰੀਰ ਦਿੱਤਾ ਆ ਤੇ ਤਿਸ ਉਸ ਵਾਹਿਗੁਰੂ ਨੂੰ ਬੇਗਾਨਾ ਬੇਸਮਝ ਹੋ ਕੇ ਸਮਝਦਾ ਨਹੀਂ ਆ, ਉਹਨੂੰ ਬੇਸਮਝ ਕੀਤਾ ਹੋਇਆ ਆ।
ਨਾਮ ਵਿਸਾਰ ਨਾਨਕ ਪਛੁਤਾਨਾ।
ਤੇ ਜੇ ਗੁਰੂ ਸਾਹਿਬ ਨੂੰ ਤੂੰ ਵਿਸਾਰੇਂਗਾ, ਜੇ ਤੂੰ ਸਤਿਗੁਰ ਕਹਿੰਦੇ ਨਾਮ ਨੂੰ ਵਿਸਾਰੇਂਗਾ, ਤੇ ਮਹਾਰਾਜ ਕਹਿੰਦੇ ਭੁੱਲ ਕਰਕੇ ਅੰਤ ਵੇਲੇ ਫਿਰ ਪਛ- ਪਛਤਾਵਾ ਵੀ ਆ, ਪਛਤਾਉਣਾ ਪਵੇਗਾ। ਜੈ ਤਨ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਈ। ਜਦੋਂ ਤੂੰ ਬਾਣੀ ਤੋਂ ਵਿਸਰੇਂਗਾ, ਗੁਰੂ ਸਾਹਿਬ ਨਾਲੋਂ ਵਿਸਰੇਂਗਾ, ਇਹ ਮਾਇਆ ਮੋਹਣੀ ਦੇ ਵਿੱਚ ਪਰਚ ਕੇ ਜਦੋਂ ਤੂੰ ਨਾਮ ਤੋਂ ਵਿਸਰ ਜਾਵੇਂਗਾ, ਫਿਰ ਕਹਿੰਦੇ ਆਖਰ ਦੇ ਵਿੱਚ ਫਿਰ ਪਛਤਾਵਾ ਹੀ ਆ, ਫਿਰ ਉਹ ਹੱਥ ਨਹੀਂ ਆਵੇਗਾ। ਸੋ ਆਪ ਸਮੂਹ ਸੰਗਤਾਂ ਨੇ ਹੀ ਉੱਨਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।